ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਪੰਜਾਬ ਦੇ 6 ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਵੱਡਾ ਝਟਕਾ ਲੱਗਾ ਹੈ। ਤੁਹਾਨੂੰ ਦੱਸ ਦਈਏ ਕਿ ਝੋਨੇ ਦੇ ਸੀਜ਼ਨ ਦੇ ਸਮੇਂ ਕਿਸਾਨਾਂ ਨੂੰ DAP ਖਾਦ ਦਿੱਤੀ ਜਾਂਦੀ ਹੈ। ਸੋ DAP ਖਾਦ ਦੀ ਸਪਲਾਈ ਦੇ ਉੱਤੇ ਰੋਕ ਲਗਾ ਦਿੱਤੀ ਹੈ। ਚੋਣ ਜਾਬਤੇ ਦੇ ਦੌਰਾਨ ਜਿਹੜੀ ਕੰਪਨੀ ਤੋਂ DAP ਖਾਦ ਲਈ ਜਾਣੀ ਸੀ, ਉਸ ਕੰਪਨੀ ਨੇ ਕੁਝ ਸੈਂਪਲ ਆਪਣੇ ਪੰਜਾਬ ਸਰਕਾਰ ਨੂੰ ਭੇਜੇ ਸੀ। ਉਹ ਸੈਂਪਲ ਜਦੋਂ ਮੋਹਾਲੀ ਦੀ ਲੈਬ ਦੇ ਵਿੱਚ ਟੈਸਟ ਕੀਤੇ ਗਏ ਤਾਂ ਉਸ ਦੇ ਵਿੱਚ ਫਾਸਫੋਰਸ ਦੀ ਜ਼ਿਆਦਾ ਕਮੀ ਹੋਣ ਦੇ ਕਰਕੇ ਉਹ ਸੈਂਪਲ ਰਿਜੈਕਟ ਕਰ ਦਿੱਤੇ ਗਏ। ਸੋ ਉਸ ਤੋਂ ਬਾਅਦ ਹੁਣ ਕਿਸਾਨਾਂ ਨੂੰ DAP ਖਾਦ ਦੀ ਸਪਲਾਈ ਦੇ ਵਿੱਚ ਕਟੌਤੀ ਹੋਣ ਕਰਕੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਦੱਸ ਦਈਏ ਕਿ ਅੱਜ ਪੰਜਾਬ ਦੇ 6 ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋਣੀ ਹੈ। ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਫਿਰੋਜ਼ਪੁਰ, ਫਾਜ਼ਿਲਕਾ ਅਤੇ ਜਿਹੜਾ ਫਾਜ਼ਿਲਕਾ ਅਤੇ ਅਬੋਹਰ ਦੇ ਵਿੱਚ ਜਿਹੜੀ ਹੈ ਝੋਨੇ ਦੀ ਲਵਾਈ ਸ਼ੁਰੂ ਹੋਣੀ ਹੈ। ਉਸ ਤੋਂ ਬਾਅਦ 31 ਜਿਹੜਾ ਤਰੀਕ ਤੱਕ ਪੂਰੇ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਵੱਡਾ ਝਟਕਾ ਦੇ ਦਿੱਤਾ ਗਿਆ ਹੈ। DAP ਖਾਦ ਦੇ ਉੱਤੇ ਜਿਹੜੀ ਹੈ ਸਪਲਾਈ ਦੇ ਉੱਤੇ ਰੋਕ ਲਗਾ ਦਿੱਤੀ ਹੈ। ਕੁਝ ਸੈਂਪਲ DAP ਖਾਦ ਦੇ ਜਿਹੜੇ ਨੇ, ਜਿਹੜੀ ਕੰਪਨੀ ਤੋਂ DAP ਖਾਦ ਲਈ ਜਾਣੀ ਸੀ, ਉਸ ਕੰਪਨੀ ਦੇ ਕੁਝ ਸੈਂਪਲ ਜਿਹੜਾ ਨੇ ਉਹ ਚੋਣ ਜਾਬਤੇ ਦੇ ਦੌਰਾਨ ਪੰਜਾਬ ਸਰਕਾਰ ਨੂੰ ਭੇਜੇ ਗਏ ਸੀ। ਪੰਜਾਬ ਸਰਕਾਰ ਦੀ ਲੈਬ ਮੋਹਾਲੀ ਦੇ ਵਿੱਚ ਉਹ ਸੈਂਪਲ ਜਦੋਂ ਰਿਸਰਚ ਲਈ ਭੇਜੇ ਗਏ ਤਾਂ ਉਸ ਦੇ ਵਿੱਚ ਫਾਸਫੋਰਸ ਦੀ ਕਮੀ ਸਭ ਬਹੁਤ ਜ਼ਿਆਦਾ ਸੀ, ਜਿਸ ਕਰਕੇ ਜਿਹੜਾ ਵਿਭਾਗ ਦੇ ਵੱਲੋਂ ਉਸ ਸਪਲਾਈ ਨੂੰ ਰੋਕ ਦਿੱਤਾ ਗਿਆ ਹੈ, ਸੈਂਪਲ ਨੂੰ ਰਿਜੈਕਟ ਕਰ ਦਿੱਤਾ ਗਿਆ ਹੈ। ਸੋ DAP ਖਾਦ ਦੀ ਕਿੱਲਤ ਹੁਣ ਪੰਜਾਬ ਦੇ ਵਿੱਚ ਹੋ ਸਕਦੀ ਹੈ। ਕਿਸਾਨਾਂ ਨੂੰ ਜਿਹੜਾ DAP ਖਾਦ ਦੀ ਕਿੱਲਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅੱਜ ਤੋਂ 6 ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋਣ ਜਾ ਰਹੀ ਹੈ, ਪਰ ਉਸ ਤੋਂ ਪਹਿਲਾਂ ਹੀ DAP ਖਾਦ ਦੀ ਸਪਲਾਈ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਪੰਜਾਬ ਦੇ 6 ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਵੱਡਾ ਝਟਕਾ ਲੱਗਾ ਹੈ। ਤੁਹਾਨੂੰ ਦੱਸ ਦਈਏ ਕਿ ਝੋਨੇ ਦੇ ਸੀਜ਼ਨ ਦੇ ਸਮੇਂ ਕਿਸਾਨਾਂ ਨੂੰ DAP ਖਾਦ ਦਿੱਤੀ ਜਾਂਦੀ ਹੈ। ਸੋ DAP ਖਾਦ ਦੀ ਸਪਲਾਈ ਦੇ ਉੱਤੇ ਰੋਕ ਲਗਾ ਦਿੱਤੀ ਹੈ। ਚੋਣ ਜਾਬਤੇ ਦੇ ਦੌਰਾਨ ਜਿਹੜੀ ਕੰਪਨੀ ਤੋਂ DAP ਖਾਦ ਲਈ ਜਾਣੀ ਸੀ, ਉਸ ਕੰਪਨੀ ਨੇ ਕੁਝ ਸੈਂਪਲ ਆਪਣੇ ਪੰਜਾਬ ਸਰਕਾਰ ਨੂੰ ਭੇਜੇ ਸੀ। ਉਹ ਸੈਂਪਲ ਜਦੋਂ ਮੋਹਾਲੀ ਦੀ ਲੈਬ ਦੇ ਵਿੱਚ ਟੈਸਟ ਕੀਤੇ ਗਏ ਤਾਂ ਉਸ ਦੇ ਵਿੱਚ ਫਾਸਫੋਰਸ ਦੀ ਜ਼ਿਆਦਾ ਕਮੀ ਹੋਣ ਦੇ ਕਰਕੇ ਉਹ ਸੈਂਪਲ ਰਿਜੈਕਟ ਕਰ ਦਿੱਤੇ ਗਏ। ਸੋ ਉਸ ਤੋਂ ਬਾਅਦ ਹੁਣ ਕਿਸਾਨਾਂ ਨੂੰ DAP ਖਾਦ ਦੀ ਸਪਲਾਈ ਦੇ ਵਿੱਚ ਕਟੌਤੀ ਹੋਣ ਕਰਕੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਦੱਸ ਦਈਏ ਕਿ ਅੱਜ ਪੰਜਾਬ ਦੇ 6 ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋਣੀ ਹੈ। ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਫਿਰੋਜ਼ਪੁਰ, ਫਾਜ਼ਿਲਕਾ ਅਤੇ ਜਿਹੜਾ ਫਾਜ਼ਿਲਕਾ ਅਤੇ ਅਬੋਹਰ ਦੇ ਵਿੱਚ ਜਿਹੜੀ ਹੈ ਝੋਨੇ ਦੀ ਲਵਾਈ ਸ਼ੁਰੂ ਹੋਣੀ ਹੈ। ਉਸ ਤੋਂ ਬਾਅਦ 31 ਜਿਹੜਾ ਤਰੀਕ ਤੱਕ ਪੂਰੇ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਵੱਡਾ ਝਟਕਾ ਦੇ ਦਿੱਤਾ ਗਿਆ ਹੈ। DAP ਖਾਦ ਦੇ ਉੱਤੇ ਜਿਹੜੀ ਹੈ ਸਪਲਾਈ ਦੇ ਉੱਤੇ ਰੋਕ ਲਗਾ ਦਿੱਤੀ ਹੈ। ਕੁਝ ਸੈਂਪਲ DAP ਖਾਦ ਦੇ ਜਿਹੜੇ ਨੇ, ਜਿਹੜੀ ਕੰਪਨੀ ਤੋਂ DAP ਖਾਦ ਲਈ ਜਾਣੀ ਸੀ, ਉਸ ਕੰਪਨੀ ਦੇ ਕੁਝ ਸੈਂਪਲ ਜਿਹੜਾ ਨੇ ਉਹ ਚੋਣ ਜਾਬਤੇ ਦੇ ਦੌਰਾਨ ਪੰਜਾਬ ਸਰਕਾਰ ਨੂੰ ਭੇਜੇ ਗਏ ਸੀ। ਪੰਜਾਬ ਸਰਕਾਰ ਦੀ ਲੈਬ ਮੋਹਾਲੀ ਦੇ ਵਿੱਚ ਉਹ ਸੈਂਪਲ ਜਦੋਂ ਰਿਸਰਚ ਲਈ ਭੇਜੇ ਗਏ ਤਾਂ ਉਸ ਦੇ ਵਿੱਚ ਫਾਸਫੋਰਸ ਦੀ ਕਮੀ ਸਭ ਬਹੁਤ ਜ਼ਿਆਦਾ ਸੀ, ਜਿਸ ਕਰਕੇ ਜਿਹੜਾ ਵਿਭਾਗ ਦੇ ਵੱਲੋਂ ਉਸ ਸਪਲਾਈ ਨੂੰ ਰੋਕ ਦਿੱਤਾ ਗਿਆ ਹੈ, ਸੈਂਪਲ ਨੂੰ ਰਿਜੈਕਟ ਕਰ ਦਿੱਤਾ ਗਿਆ ਹੈ। ਸੋ DAP ਖਾਦ ਦੀ ਕਿੱਲਤ ਹੁਣ ਪੰਜਾਬ ਦੇ ਵਿੱਚ ਹੋ ਸਕਦੀ ਹੈ। ਕਿਸਾਨਾਂ ਨੂੰ ਜਿਹੜਾ DAP ਖਾਦ ਦੀ ਕਿੱਲਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅੱਜ ਤੋਂ 6 ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋਣ ਜਾ ਰਹੀ ਹੈ, ਪਰ ਉਸ ਤੋਂ ਪਹਿਲਾਂ ਹੀ DAP ਖਾਦ ਦੀ ਸਪਲਾਈ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ।